ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਕੰਗ ਵੱਲੋਂ ਅੱਜ ਇੱਕ ਟਵੀਟ ਜ਼ਰੀਏ ਇੱਕ ਸੁਝਾਅ ਦਿੱਤਾ ਉਹਨਾਂ ਨੇ ਕਿ ਲੈਂਡ ਪੂਲਿੰਗ ਦੇ ਮੁੱਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਭਰੋਸੇ 'ਚ ਲੈ ਕੇ ਅੱਗੇ ਵਧਿਆ ਜਾਵੇ। ਕੰਗ ਸਾਹਿਬ ਟਵੀਟ ਕਰ ਆਪਣੀ ਹਾਈ ਕਮਾਨ ਨੂੰ ਕਹਿ ਰਹੇ ਹੈ ਕਿ ਘੁਟਾਲੇ ਕਰੋ, ਪਰ ਸਾਨੂੰ ਪੰਜਾਬ 'ਚ ਤੁਰਨ ਜੋਗਾ, ਸਿਆਸਤ ਕਰਨ ਜੋਗਾ ਤਾਂ ਛੱਡ ਦਿਓ। ਕੰਗ ਸਾਹਿਬ, ਡਾਇਲਾਗ ਉਸ ਗੱਲ ਤੇ ਹੁੰਦਾ ਹੈ ਜਿੱਥੇ ਕੋਈ ਮਸਲਾ ਦੋ ਧਿਰਾਂ 'ਚ ਹੋਵੇ। ਇਹ ਲੈਂਡ ਪੂਲਿੰਗ ਇੱਕ ਤਰਫਾ ਘੁਟਾਲੇ ਦਾ ਪਲਾਨ ਤੁਹਾਡੀ ਪੰਜਾਬ ਦੀ ਆਮ ਆਦਮੀ ਦੀ ਸਰਕਾਰ ਦਾ। ਪੰਜਾਬ ਦੇ ਕਿਸਾਨ ਕਿਹੜੀ ਗੱਲੋਂ ਸਹਿਮਤ ਹੋਣ, ਕਿਸ ਚੀਜ਼ ਨਾਲ ਵਿਚਾਰ ਕਰਨ? ਕੀ ਆਪਣੇ ਭਵਿੱਖ ਨੂੰ ਖਤਮ ਕਰਨ ਲਈ, ਕੀ ਆਪਣੀ ਜ਼ਮੀਨ ਨੂੰ ਕੁਛ ਗਜ ਦੇ ਪਲਾਟ 'ਚ ਸਮੇਟਣ ਲਈ, ਜਾਂ ਆਪਣੀਆਂ ਆਉਂਦੀਆਂ ਪੀੜ੍ਹੀਆਂ ਨੂੰ ਉੱਥੇ ਬਣੀਆਂ ਬਿਲਡਿੰਗਾਂ 'ਚ ਨੌਕਰੀ ਦਿਵਾਉਣ ਲਈ? ਕੀ ਇਸ ਕਰਕੇ ਪੰਜਾਬੀ ਤੁਹਾਡੇ ਨਾਲ ਵਿਚਾਰ ਕਰਨ? ਡਾਇਲਾਗ ਦਾ ਸੁਝਾਅ ਕੀ ਦਿੱਤਾ ਕੰਗ ਸਾਹਿਬ ਨੇ? ਦਿੱਲੀ ਤੋਂ ਕੇਜਰੀਵਾਲ ਦਾ ਹੁਕਮ ਆਇਆ ਤੇ ਕੰਗ ਸਾਹਿਬ ਨੇ ਟਵੀਟ ਹੀ ਉਡਾਤਾ। ਪੰਜਾਬੀਓ, ਜਿਹੜੇ ਆਪਣੇ ਐਮਪੀ ਦਾ ਸੁਝਾਅ ਸੁਣਨ ਨੂੰ ਤਿਆਰ ਨਹੀਂ, ਉਹ ਆਪਣੇ ਪੰਜਾਬੀਆਂ ਬਾਰੇ ਕੀ ਸੋਚਣਗੇ, ਕੀ ਹਮਦਰਦੀ ਕਰਨਗੇ? ਜਦੋਂ ਦਿੱਲੀ ਦਾ ਲੈਂਡ ਮਾਫੀਆ ਪੰਜਾਬ ਦੀ ਉਪਜਾਊ ਜ਼ਮੀਨ ਤੇ ਹੀ ਅੱਖ ਰੱਖੀ ਬੈਠਾ ਹੈ। ਆਪ ਵਾਲੇ ਪੈਸੇ 'ਚ ਅੰਨ੍ਹੇ ਹੋਇਆਂ ਨੂੰ ਸਰਗਣਾ ਦਿਸਦੇ ਐ, ਉਹਨਾਂ ਨੂੰ ਕਿਸਾਨ ਨਹੀਂ ਦਿਸਦੇ ਪੰਜਾਬ। ਕੰਗ ਸਾਹਿਬ, ਖੁੱਲ੍ਹ ਕੇ ਅੱਜ ਅਸਲੀਅਤ ਦੱਸ ਦਿਓ ਪੰਜਾਬੀਆਂ ਨੂੰ ਕਿ ਕਿਹਨੇ ਤੁਹਾਨੂੰ ਫੋਨ ਤੇ ਦਬਕਾਇਆ ਹੈ, ਕੀ ਆਖਿਆ ਹੈ। ਅੱਜ ਪੰਜਾਬ ਨਾਲ ਵਫਾਦਾਰੀ ਨਿਭਾਉਣ ਦਾ ਮੌਕਾ ਹੈ ਤੁਹਾਡੇ ਕੋਲੇ। ਮੈਦਾਨ 'ਚ ਆ ਜਾਓ ਖੁੱਲ੍ਹ ਕੇ ਅੱਜ। ਪੰਜਾਬ ਤੁਹਾਡਾ ਸਾਥ ਦੇਊ, ਪਰਮਿੰਦਰ ਬਰਾੜ ਤੁਹਾਡਾ ਸਾਥ ਦੇਊ। ਪੰਜਾਬ ਨਾਲ ਖੜੋ, ਪੰਜਾਬੀਆਂ ਨਾਲ ਖੜੋ। ਕੇਜਰੀਵਾਲ ਦਾ ਬੰਧੂਆ ਨੇਤਾ ਬਣਨਾ ਛੱਡ ਦਿਓ ਤੇ ਭਗਤ ਸਿੰਘ ਜੀ ਦੀ ਸੋਚ ਤੇ ਜੋਸ਼ ਵਿਖਾਓ। ਮੌਕਾ ਹੈ ਤੁਹਾਡੇ ਕੋਲੇ, ਗੁਲਾਮੀ ਤੋਂ ਆਜ਼ਾਦੀ।